ਰਜਿੰਦਰ ਸਿੰਘ ਵੀ ਕੇ ਜੋਤ ਦਾ ਗਰਾਹ ਦਾ ਜਿਲ੍ਹਾ ਜਨ ਸੈਕਟਰ ਇਹ ਮੇਂ ਦੇਖੋ ਅੱਜ ਕੱਲ ਦੀ ਆਖਣ ਦੀ ਸ਼ਾਮ ਦੀ ਘਟਨਾ 4 ਵਜੇ ਦੀ ਪਿੰਡ ਲੇਲੇ ਵਾਲੇ ਦਾ ਕਿਸਾਨ ਹੈ ਤੇ ਬਲਜੀਤ ਸਿੰਘ ਸਰੋਫ ਮੇਜਰ ਸਿੰਘ ਜਿਹੜਾ ਖੁਰਕਸ਼ੀ ਕਰ ਗਿਆ ਕੁਝ ਸਮਾਂ ਪਹਿਲਾਂ ਉਹਨੇ ਆਪਦੀ ਬੇਟੀ ਦਾ ਵਿਆਹ ਕੀਤਾ ਬੇਟੀ ਦੇ ਵਿਆਹ ਦੇ ਵਿੱਚ ਕਰਜ਼ਾ ਵਗੈਰਾ ਚੱਕਿਆ ਸੀ ਉਹਦਾ ਕਾਰਨ ਕਰਕੇ ਘਰੇ ਕਲੇਸ਼ ਰਹਿੰਦਾ ਸੀ ਕਲੇਸ਼ ਕਰਕੇ ਖੁਰਕਸ਼ੀ ਕਰਨੀ ਪੈਗੀ ਕੱਲ ਦੀ ਡੈੱਡ ਬੋਡੀ ਜਿਹੜੀ ਰਾਤ ਦੇ ਇੱਥੇ ਆਈ ਹੋਈ ਹੈ ਸਾਰੀ ਕਾਰਵਾਈ ਪੁਲਿਸ ਕਾਰਵਾਈ ਹੋਣ ਤੋਂ ਬਾਅਦ ਜਿਹੜੇ ਇਥੋਂ ਦੇ ਡਾਕਟਰ ਹੈ ਉਹਨਾਂ ਨੇ ਜਵਾਬ ਦਿੱਤਾ ਸੀ ਇੱਕ ਵਾਰੀ ਉਹ ਉਹਦੇ ਤੇ ਸਿਰਦ ਨਸ ਪੱਲਾ ਉਹ ਉਹਦੇ ਤੇ ਸਿਰਦਦਾ ਸੀ ਉਹ ਕਰੂਗਾ ਫਲਾਣਾ ਕਰੂਗਾ ਪੋਸਟਮਾਸਟਰ ਉਹਦਾ ਕਰਕੇ ਅਸੀਂ ਜਿਹੜਾ ਮੁੱਖ ਗੇਟ ਹਸਤਾਲ ਦਾ ਉਹਦੇ ਨਾਰੇਬਾਜੀ ਕੀਤੀ ਨਾਰੇਬਾਜੀ ਤੋਂ ਬਾਅਦ ਜਿਹੜਾ ਹੁਣ ਪੋਸਟਮਾਸਟਰ ਮੈਂ ਹੁਣ ਕਰ ਰਹੇ ਆ ਸਾਡੇ ਜਿਹੜੇ ਉਹ ਕਿਸਾਨ ਪ੍ਰਕਾਸ਼ਿਕਾ ਟੱਗਾ ਬਲਜੀਤ ਸੇ ਉਹਦਾ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਇਹੋ ਜੀ ਡੁੱਬ ਰਹੀ ਕਿਸਾਨੀ ਜਿਨ੍ਹਾਂ ਦੀ ਆਰਥਿਕ ਹਾਲਤ ਬਹੁਤ ਮਦਵਾਲੀ ਵਾਲੇ ਪਾਸੇ ਜਾ ਰਹੀ ਹੈ ਬਹੁਤ ਸਾਰੇ ਕਾਰਨ ਹੈ ਜਿਹੜੇ ਉਹਦੇ ਜੁੜ ਜਾਂਦੇ ਐ ਸਾਡੇ ਲੋਕ ਉਹਨੂੰ ਕਾਰਨਾਂ ਨੂੰ ਬੁੱਝਣ ਦੀ ਬਜਾਏ ਇਹ ਕਰ ਲੈਂਦੇ ਫਲਾਣਾ ਕਾਰਨ ਹੋ ਗਿਆ ਫਲਾਣਾ ਕਰ ਲੋਗੇ ਅਸਲ ਦੇ ਵਿੱਚ ਤੰਗੀਆਂ ਤਰੁਸ਼ੀਆਂ ਕਰਕੇ ਆਪਕਾ ਹਾਲ ਤਾਂ ਮਾੜੀਆਂ ਕਰਕੇ ਸਾਡੇ ਕਿਸਾਨਾਂ ਨੂੰ ਆਪ ਦੀ ਜ਼ਿੰਦਗੀ ਤੋਂ ਹੱਥੋਂ ਨੇ ਪੈ ਰਹੇ ਐ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਕਿਸਾਨ ਦਾ ਜਿਹੜਾ ਕਰਜ਼ਾ ਉਹ ਖਤਮ ਕਰੇ ਸਪੀੜਤ ਪਰਿਵਾਰ ਨੂੰ ਜਿਹੜੀ ਸਹਾਇਤਾ ਰਾਸ਼ੀ 3 ਲੱਖ ਰੁਪਿਆ ਇੱਕ ਕਿਸਾਨ ਨੂੰ ਮਿਲਦੀ ਹੈ ਉਹ ਇਸ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ ਸਰਕਾਰ ਤੋਂ ਬਹੁਤ ਜ਼ੋਰਦਾਰ ਮੰਗ ਹੈ ਤੇ ਨਾਲ ਸਾਡੀ ਮੰਗ ਹੈ ਜ਼ੋਰਦਾਰ ਜਿਵੇਂ ਰਾਮਾ ਹਸਤਾਲ ਮੋੜ ਹੈ ਅਈ ਡੋਡੀਆਂ ਹਸਤਾਲ ਹੈਗੇ ਨਹੀਂ ਜਿੱਥੇ ਮੋਰਚਰੀਆਂ ਬਣੀਆਂ ਹੋਏ ਤੇ ਪੋਸਟ ਆਫਿਸ ਵਗੈਰਾ ਹੁੰਦੇ ਸੀ ਉਹ ਸਾਰੀਆਂ ਖਤਮ ਕਰਕੇ ਇਥੇ ਤਲਵੰਡੀ ਸਾਬੋ ਬਠਿੰਡੇ ਇੱਕ ਦੋ ਜਗ੍ਹਾ ਤੇ ਜਿਵੇਂ ਰਾਮਪਰੇ ਫੁੱਲ ਐਂ ਹੁੰਦੀਆਂ ਬਹੁਤ ਖੱਜਲ ਖਵਾਰੀ ਐ ਸਾਡੇ ਲਈ ਇੱਕ ਪਰਿਵਾਰ ਤੇ ਵਿਸਤਾ ਬਣਦੀ ਐ ਦੂਜੇ ਪਾਸੇ ਐ ਖੱਜਲ ਖਵਾਰ ਹੋਣਾ ਪੈਂਦਾ ਐ ਇਹ ਪੋਸਟਾਂ ਭਰ ਕੇ ਡਾਕਟਰਾਂ ਦੀਆਂ ਪੋਸਟਾਂ ਭਰ ਕੇ ਥਾ ਥਾ ਤੇ ਜਿੱਥੇ ਵੱਡੇ ਹਸਪਤਾਲ ਸਰਕਾਰੀ ਹੈਗੇ ਐ ਉਥੇ ਪੋਸਟ ਮਾਸਟਰ ਵਗੈਰਾ ਹੋਣ ਆ ਖੱਜਲ ਖਵਾਰੀਆਂ ਨਾ ਹੋਣ ਹੋਣ ਸਾਡੀਆਂ ਇਸ ਲਈ ਅਸੀਂ ਭਗਵੰਤਵਾਨ ਦੀ ਸਰਕਾਰ ਤੋਂ ਮੰਗ ਕਰਦੇ ਆ ਤੁਸੀਂ ਡਿਊਟੀਆਂ ਪੂਰੀਆਂ ਕਰਕੇ ਡਾਕਟਰ ਪੂਰੇ ਕਰਕੇ ਜਿਹੜੇ ਖੱਜਲ ਖਵਾਰੀ ਆ ਹਸਪਤਾਲਾਂ ਦੇ ਵਿੱਚ ਹੁੰਦੀ ਦਿਨ ਦਿਹਾੜੇ ਦੇਖੋ ਇਥੇ ਦੋ ਤਿੰਨ ਡਾਕਟਰ ਹੋਣੇ ਆ ਉਹ ਆਪੋ ਆਪਣੀਆਂ ਡਿਊਟੀਆਂ ਤੇ ਆ ਕਿਸੇ ਨੇ ਨਾ ਨਹੀਂ ਕਹੀ ਜਦੋਂ ਅਸੀਂ ਨਾਰੇਬਾਜੀ ਕੀਤੀ ਠੱਠੋਏ ਵਦੀਨ ਹੋਏ ਉਸ ਤੋਂ ਬਾਅਦ ਡਾਕਟਰ ਸਾਹਿਬ ਆਏ ਅੰਦਰ ਹੁਣ ਉਹ ਪੋਸਟਮਾਸਟਰ ਕਰਨ ਲੱਗਿਆ ਸਰਕਾਰ ਤੋਂ ਮੰਗ ਦੋਨੇ ਤਰਫੋਂ ਕਰਦੇ ਆ ਸ਼ਾਂਤੀ ਮਦਦ ਵਾਲੀ ਨਾਲਾ ਜਿਹੜੇ ਖੱਜਲ ਖੁਆਰ ਹੁੰਨੇ ਆ ਸੀ ਖੱਜਲ ਖੁਆਰੀ ਬੰਦ ਹੋ ਕੇ ਜਦੋਂ ਵੀ ਕੋਈ ਘਟਨਾ ਇਹੋ ਜੀ ਵਾਪਰਦੀ ਹੈ ਅਸੀਂ ਪਰਮਾਤਮਾ ਮੂਹਰੇ ਰਾਸ ਕਰਦੇ ਆ ਨਾ ਵਾਪਰੇ ਜਦੋਂ ਵਾਪਰ ਜਾਂਦੀ ਹੈ ਪਰਿਵਾਰ ਨੂੰ ਆਏ ਫੇਰੇ ਖਾਣੇ ਪੈਣ ਦਰਦਰ ਤੇ ਵੀ ਉਹਦੇ ਵਾਰਗੇ ਜਾ ਕੇ ਹੱਥ ਵੱਨੋ ਉਹਦੇ ਵਾਰਗੇ ਜਾ ਕੇ ਹੱਥ ਵੱਨੋ ਪੋਸਟਮਾਸਟਰ ਫੇਰ ਕਰੀਏ ਜਿੰਮੇਵਾਰੀ ਸਰਕਾਰ ਦੀ ਬਣਦੀ ਹੈ ਜਿੰਮੇਵਾਰੀਆਂ ਆਉਂਦੀਆਂ ਚੱਕੇ ਸਰਕਾਰ ਹਸਤਾਲਾਂ ਦੇ ਪ੍ਰਬੰਧ ਪੂਰੇ ਕਰੇ ਭਗਵੰਤਮਾਨ ਸਾਹਿਬ ਕੱਲੇ ਬਿਆਨ ਨਾ ਦੇਣੋ ਪ੍ਰਬੰਧਾਂ ਦੇ ਵਿੱਚ ਪੈਣ ਇਹ ਮੰਗ ਅਸੀਂ ਭਾਰਤੀ ਕਿਸਾਨ ਜਿਹਨਾਂ ਨੇ ਇਕਤਾ ਗਰਾਹ ਵੱਲੋਂ ਬਹੁਤ ਜ਼ੋਰਦਾਰ ਢੰਗ ਦੇ ਨਾਲ ਸਰਕਾਰ ਤੋਂ ਕਰਦੇ ਹਾਂ